ਮੈਂ ਬੇਗਮਪੁਰੇ ਦਾ ਸੁਪਨਾ ਲੈਣ ਵਾਲਾ ਚਮਾਰ ਆ ਤੇ ਮੈਨੂੰ ਰੱਬ ਦੀ ਵੀ ਜਾਤ ਪਤਾ ਲੱਗ ਗਈ ਤੇ ਰੱਬ ਦੀ ਜਾਤ ਦੱਸੀ ਆ ਮੈਨੂੰ ਬ੍ਰਾਹਮਣਵਾਦੀਆਂ ਨੇ, ਕਿਉਂਕਿ ਬ੍ਰਾਹਮਣਵਾਦੀ ਕਹਿੰਦੇ ਚਮੜੇ ਦਾ ਕੰਮ ਕਰਨ ਵਾਲਾ ਜਿਹੜਾ ਬੰਦਾ ਉਹ ਕਹਿੰਦਾ ਚਮਾਰ ਹੁੰਦਾ। ਤੇ ਸਭ ਤੋਂ ਵੱਧ ਚਮੜੇ ਦੀ ਘਾੜਤ ਨਾਲ ਕੀ ਆ, ਜਿਹੜਾ ਇਨਸਾਨਾਂ ਨੂੰ ਜਾਨਵਰਾਂ ਨੂੰ ਘੜਦਾ ਉਹ ਕੌਣ ਆ? ਪਰਮਾਤਮਾ। ਤਾਂ ਫਿਰ ਪਰਮਾਤਮਾ ਦੀ ਜਾਤ ਵੀ ਚਮਾਰ ਹੀ ਹੋਈ ਨਾ। ਚਮਾਰ ਕਿਹੜਾ? ਚੱਚੇ ਤੋਂ ਚੰਮ, ਮੰਮੇ ਨੂੰ ਕੰਨਾ ਮਾਸ ਤੇ ਰਾਰੇ ਤੋਂ ਰਕਤ। ਇਹਨਾਂ ਤਿੰਨਾਂ ਚੀਜ਼ਾਂ ਦਾ ਹਰੇਕ ਇਨਸਾਨ ਬਣਿਆ, ਪਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਜਦੋਂ ਬੰਦਾ ਰਹਿ ਜਾਂਦਾ ਤਾਂ ਉਹ ਚਮਾਰ ਰਹਿ ਜਾਂਦਾ। ਪਰ ਸਾਡੇ ਗੁਰੂ ਰਵਿਦਾਸ ਜੀ ਚਮਾਰ ਤੋਂ ਕੀ ਆ, ਰੱਬ ਬਣੇ। ਉਹਨਾਂ ਦੇ ਸਫ਼ਰ ਦੀ ਗੱਲ ਕਰਨੀ ਆ ਤੇ ਬੇਗਮਪੁਰਾ ਜਿਹੜਾ ਉਹਨਾਂ ਦਾ ਸੁਪਨਾ ਸੀ, ਜਿਹੜਾ ਕੀ ਆ ਸਾਡਾ ਸਾਰਿਆਂ ਦਾ ਸੁਪਨਾ, ਉਸ ਬੇਗਮਪੁਰੇ ਦੇ ਵਿੱਚੋਂ ਜਾਤ ਦੀਆਂ ਧਰਮ ਦੀਆਂ ਸਾਰੀਆਂ ਕੰਧਾਂ 'ਚ ਸਿੱਟਣ ਵਾਸਤੇ ਮਦਦ ਕਰਿਓ ਤੇ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਗੁਰੂ ਰਵਿਦਾਸ ਜੀ ਤੇ ਕੀ ਆ ਸਿੱਖ ਗੁਰੂਆਂ ਦੇ ਵਿਚਾਲੇ ਜਿਹੜੀ ਬਟਿੱਟ ਪਾਈ ਵੀ ਆ ਨਾ ਅੱਜ ਦੇ ਲੰਬੜਦਾਰਾਂ ਨੇ, ਉਹਨੂੰ ਖਤਮ ਕਰਨ ਵਾਸਤੇ ਵੀ ਕੀ ਆ ਮਦਦ ਕਰਿਓ ਇਹਨੂੰ ਸ਼ੇਅਰ ਕਰਕੇ। ਬ੍ਰਾਹਮਣਵਾਦੀਆਂ ਦੇ ਮੂੰਹ ਤੇ ਚਪੇੜ ਪਹਿਲਾਂ ਕਿਵੇਂ ਮਾਰਦੇ ਆ ਰਵਿਦਾਸ ਜੀ? ਉਹ ਕਹਿੰਦੇ ਰੈਦਾਸ ਬ੍ਰਾਹਮਣ ਮਤ ਪੂਜੀਏ ਜੇ ਹੋਵੇ ਗੁਣਹੀਨ, ਪੂਜੀਏ ਚਰਨ ਚੰਡਾਲ ਕੇ। ਬ੍ਰਾਹਮਣਾਂ ਦੇ ਲੱਗੀਆਂ ਮਿਰਚਾਂ ਇਹ ਸੁਣ ਕੇ ਤੇ ਬ੍ਰਾਹਮਣਾਂ ਨੇ ਫਿਰ ਕਹਿੰਦੇ ਕਾਸ਼ੀ 'ਚ ਇਕੱਠ ਕਰ ਲਿਆ। ਕਾਸ਼ੀ ਨਰੇਸ਼ ਨੂੰ ਕਹਿੰਦੇ ਵੀ ਸੱਦ ਉਹਨੂੰ ਤੇ ਕਹਿੰਦੇ ਕੀ ਉਹਨੂੰ ਸਜ਼ਾ ਦੇ। ਤਾਂ ਕਾਸ਼ੀ ਨਰੇਸ਼ ਬੰਦਾ ਚੰਗਾ ਸੀ, ਉਹ ਕਹਿੰਦਾ ਮੈਂ ਸੱਦ ਤਾਂ ਲੈਣਾ, ਪਰ ਜਿਹੜਾ ਬੰਦਾ ਵਿਚਾਰਾਂ ਦੀ ਲੜਾਈ ਦੇ ਵਿੱਚ ਹਾਰ ਗਿਆ ਉਹ ਬੰਦਾ ਦੂਜੇ ਨੂੰ ਕੀ ਆ ਮੋਢਿਆਂ ਤੇ ਚੱਕ ਕੇ ਘਰੇ ਛੱਡ ਕੇ ਆਊ। ਤੇ ਬ੍ਰਾਹਮਣ ਕੀ ਆ ਫਿਰ ਮੋਢਿਆਂ ਤੇ ਚੱਕ ਕੇ ਸਾਡੇ ਗੁਰੂ ਰਵਿਦਾਸ ਨੂੰ ਘਰੇ ਛੱਡ ਕੇ ਆਏ ਸੀ। ਤੇ ਛੱਡ ਕੇ ਕਿਉਂ ਆਏ ਸੀ? ਹਾਲਾਂਕਿ ਝੂਠੀ ਕੀ ਆ ਕਹਾਣੀ ਘੜ ਲਈ, ਕਹਾਣੀ ਦੇ ਵਿੱਚ ਦੱਸਿਆ ਕੀ ਸੀ ਇਹਨਾਂ ਨੇ? ਕਹਿੰਦੇ ਹਾਂਜੀ, ਕਹਿੰਦੇ ਰਵਿਦਾਸ ਨੇ ਫਿਰ ਜਦੋਂ ਕਹਿੰਦੇ ਮੰਤਰ ਮਾਰਿਆ ਤਾਂ ਮੂਰਤੀ ਚੱਲ ਕੇ ਕਹਿੰਦੇ ਉਹਨਾਂ ਕੰਨੀ ਆ ਗਈ ਤੇ ਦੂਜੇ ਪੰਡਤਾਂ ਤੋਂ ਕਹਿੰਦੇ ਮੂਰਤੀ ਕਹਿੰਦੇ ਚੱਲੀ ਨਹੀਂ। ਪਰ ਅਸਲੀਅਤ ਇਹ ਨਹੀਂ ਸੀ। ਗੁਰੂ ਰਵਿਦਾਸ ਨੂੰ ਕਰਾਮਾਤ ਕਰਨ ਦੀ ਲੋੜ ਨਹੀਂ ਪਈ ਕਿਉਂਕਿ ਉਹਨਾਂ ਦੇ ਵਿਚਾਰ ਹੀ ਚਮਤਕਾਰੀ ਸੀ। ਤੇ ਉੱਥੇ ਕਾਸ਼ੀ ਦੇ ਵਿੱਚ ਜਦੋਂ ਵਿਚਾਰ ਚਰਚਾ ਦਿਨ ਮੈਂ ਉਸ ਦਿਨ ਤੇ ਹੁੰਦੀ ਆ ਤਾਂ ਸਵਾਲ ਜਵਾਬ ਕੀ ਹੁੰਦੇ ਆ ਸੁਣਿਓ। ਪੰਡਤ ਪਹਿਲਾਂ ਕਹਿੰਦੇ ਵੀ ਤੁਸੀਂ ਸਾਡੇ ਅਵਤਾਰਵਾਦ ਦਾ ਖੰਡਨ ਕਰਦੇ ਹੋ, ਉਹ ਕਹਿੰਦੇ ਹਾਂ ਮੈਂ ਅਵਤਾਰਵਾਦ ਦਾ ਖੰਡਨ ਕਰਦਾ, ਤੇ ਪ੍ਰਮਾਣ ਦਿਓ। ਫਿਰ ਪ੍ਰਮਾਣ ਦੇ ਨਹੀਂ ਪਾਉਂਦੇ ਜਿਹੜੇ ਮੈਂ ਕਿ ਬ੍ਰਾਹਮਣਵਾਦੀ ਹੁੰਦੇ ਆ। ਦੂਜਾ ਫਿਰ ਉਹ ਕਹਿੰਦੇ ਤੁਸੀਂ ਬੁੱਤ ਪ੍ਰਸਤ ਹੈ ਨਹੀਂ, ਉਹ ਕਹਿੰਦਾ ਹਾਂ ਮੈਂ ਬੁੱਤ ਪ੍ਰਸਤ ਵੀ ਹੈ ਨਹੀਂ। ਗੁਰੂ ਰਵਿਦਾਸ ਕਹਿੰਦੇ, ਉਹ ਕਹਿੰਦੇ ਜੇ ਤੁਹਾਡੇ ਬੁੱਤ 'ਚ ਅਜ਼ਮਤ ਹੈਗੀ ਆ ਤਾਂ ਕਹਿੰਦੇ ਮੈਂ ਇਹਨੂੰ ਬੁੱਕਲ 'ਚ ਲੈ ਕੇ ਬੈਠਦਾ, ਤੁਸੀਂ ਆਪਦੇ ਕੀ ਆ ਸਾਰੇ ਇੱਕ ਸੌ ਅੱਠ ਜਿਹੜੇ ਗ੍ਰੰਥ ਨੇ ਉਹਨਾਂ 'ਚੋਂ ਕੋਈ ਮਰਜ਼ੀ ਮੰਤਰ ਪੜ੍ਹ ਕੇ ਇਹਨੂੰ ਮੇਰੀ ਬੁੱਕਲ ਦੇ ਵਿੱਚੋਂ ਆਪਦੇ ਕੋਲੇ ਇਹ ਸੱਦ ਕੇ ਦਿਖਾਓ, ਉਹ ਵੀ ਨਹੀਂ ਸੱਦ ਸਕੇ। ਤੇ ਤੀਜਾ ਉਹ ਕਹਿੰਦੇ ਤੁਸੀਂ ਸਾਡੇ ਜਨੇਊ ਸੰਸਕਾਰ ਦੀ ਵਿਰੋਧਤਾ ਕਰਦੇ ਹੋ, ਉਹ ਕਹਿੰਦੇ ਹਾਂ ਮੈਂ ਕਰਦਾ, ਉਹਦੀ ਪ੍ਰੈਕਟੀਕਲ ਵੈਲਿਊ ਕੀ ਆ ਤੁਸੀਂ ਗਿਣਾ ਦਿਓ। ਹਾਲਾਂਕਿ ਪਿੱਛੇ ਜੇ ਇੱਕ ਤਸਵੀਰ ਵਾਇਰਲ ਮਾ ਕੇ ਬੜੀ ਹੁੰਦੀ ਰਹੀ ਸੀ, ਜਿਨ੍ਹਾਂ ਨੂੰ ਕੁਛ ਕੀ ਆ ਸੁਹਿਰਦ ਬੰਦਿਆਂ ਨੇ ਹੁਣ ਖਤਮ ਕਰਵਾਤਾ। ਉਹ ਤਸਵੀਰ ਕੀ ਸੀ ਕਿ ਜਿਹੜੇ ਗੁਰੂ ਰਵਿਦਾਸ ਸੀ ਉਹ ਇੱਕ ਕਟਾਰ ਦੇ ਨਾਲ ਕੀ ਆ ਆਪਦੀ ਛਾਤੀ ਚੀਰ ਕੇ ਉਹਦੇ ਵਿੱਚੋਂ ਜਨੇਊ ਕੱਢ ਰਹੇ ਹੁੰਦੇ ਆ। ਹਾਲਾਂਕਿ ਜਨੇਊ ਦੀ ਦਲੀਲ ਨੂੰ ਤਾਂ ਉਹਨਾਂ ਨੇ ਕੀ ਆਪਦੇ ਵਿਚਾਰਾਂ ਦੇ ਨਾਲ ਹੀ ਕੀ ਆ ਖਤਮ ਕਰਤਾ ਸੀ। ਜਦੋਂ ਬ੍ਰਾਹਮਣਾਂ ਨੂੰ ਮੋਢੇ ਤੇ ਚੱਕ ਕੇ ਗੁਰੂ ਰਵਿਦਾਸ ਨੂੰ ਘਰੇ ਛੱਡ ਕੇ ਆਉਣਾ ਪਿਆ ਤਾਂ ਫਿਰ ਉਹਨਾਂ ਨੇ ਸੋਚਿਆ ਕਿ ਵਿਚਾਰਾਂ 'ਚ ਤਾਂ ਇਹ ਬੰਦਾ ਸਾਡੇ ਤੋਂ ਹਰਦਾ ਨਹੀਂ। ਫਿਰ ਉਹਨਾਂ ਨੇ ਕੀ ਸੋਚਿਆ, ਕਹਿੰਦੇ ਵੀ ਅਸੀਂ ਇਹਨੂੰ ਹਥਿਆਰ ਲੈਂਦੇ ਹਾਂ, ਆਪਦਾ ਬਣਾ ਲੈਂਦੇ ਹਾਂ। ਫਿਰ ਇੱਕ ਝੂਠੀ ਘਟਨਾ ਕੀ ਉਹ ਘਟਦੇ ਆ, ਬਿਰਤਾਂਤ ਕੀ ਸਿਰਜਦੇ ਆ। ਉਹ ਕਹਿੰਦੇ ਜੀ ਪਿਛਲੇ ਜਨਮ ਦੇ ਵਿੱਚ ਗੁਰੂ ਰਵਿਦਾਸ ਕੀ ਰਾਮਾਨੰਦ ਦੇ ਚੇਲੇ ਸੀ ਤੇ ਉਹਨਾਂ ਨੂੰ ਗਜਾ ਕਰਨ ਜਦੋਂ ਭੇਜਦੇ ਆ ਠਾਕੁਰ ਨੂੰ ਭੋਗ ਲਵਾਉਣ ਵਾਸਤੇ, ਜਦੋਂ ਗਜਾ ਇਕੱਠੀ ਕਰਕੇ ਉਹ ਲੈ ਕੇ ਜਾਂਦੇ ਆ ਤਾਂ ਭੋਗ ਲਾਉਣ ਵੇਲੇ ਫਿਰ ਕਹਿੰਦੇ ਠਾਕੁਰ ਕੀ ਆ ਭੋਗ ਪ੍ਰਵਾਨ ਨਹੀਂ ਕਰਦੇ। ਤਾਂ ਰਾਮਾਨੰਦ ਫਿਰ ਕੀ ਠਾਕੁਰ ਨੂੰ ਪੁੱਛਦਾ ਵੀ ਕਾਰਨ ਕੀ ਆ, ਤੁਸੀਂ ਪ੍ਰਵਾਨ ਕਿਉਂ ਨਹੀਂ ਕਰਦੇ? ਤਾਂ ਉਹ ਕਹਿੰਦੇ ਜਿਹੜਾ ਤੇਰਾ ਚੇਲਾ ਜਿਹੜਾ ਬ੍ਰਾਹਮਣਵਾਦੀ ਦੱਸਦਾ ਪਿਛਲੇ ਜਨਮ 'ਚ ਰਵਿਦਾਸ ਸੀ, ਉਹ ਕਹਿੰਦੇ ਕਿਸੇ ਚਮਾਰ ਦੇ ਘਰੋਂ ਮੈਂ ਕਿ ਅਨਾਜ ਮੰਗ ਕੇ ਲਿਆਇਆ ਜਿਹਦਾ ਕੀ ਆ ਪ੍ਰਸ਼ਾਦ ਤੂੰ ਲਾ ਰਿਹਾ, ਇਹ ਮੈਂ ਸਵੀਕਾਰ ਨਹੀਂ ਕਰ ਸਕਦਾ, ਸ਼ੂਦਰ ਦੇ ਘਰ ਤੋਂ ਆਇਆ। ਤਾਂ ਫਿਰ ਰਾਮਾਨੰਦ ਕਹਿੰਦੇ ਗੁੱਸੇ 'ਚ ਆ ਕੇ ਫਿਰ ਉਸ ਕੀ ਆ ਬ੍ਰਾਹਮਣ ਨੂੰ ਸ਼ਰਾਪ ਦਿੰਦੇ ਆ, ਉਹ ਕਹਿੰਦੇ ਵੀ ਅਗਲੇ ਜਨਮ 'ਚ ਤੂੰ ਕੀ ਆ ਉਸੇ ਸ਼ੂਦਰਾਂ ਦੇ ਘਰੇ ਕੀ ਆ ਪੈਦਾ ਹੋਏਗਾ, ਉਸੇ ਕੁੱਲ ਦੇ ਵਿੱਚ ਪੈਦਾ ਹੋਏਗਾ। ਫੇਰ ਕਹਿੰਦੇ ਗੁਰੂ ਰਵਿਦਾਸ ਕਹਿੰਦੇ ਪੈਦਾ ਹੋਏ ਤੇ ਪੈਦਾ ਹੋਣ ਤੋਂ ਬਾਅਦ ਕਹਿੰਦੇ ਉਹ ਦੁੱਧ ਨਾ ਕੇ ਪੀਣ ਉਦੋਂ ਬਾਅਦ। ਤੇ ਫਿਰ ਕਹਿੰਦੇ ਰਾਮਾਨੰਦ ਜੀ ਚੱਲ ਕੇ ਫਿਰ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਕੰਨ 'ਚ ਕਹਿੰਦੇ ਵੀ ਤੂੰ ਹੈਗਾ ਤਾਂ ਬ੍ਰਾਹਮਣ, ਤੂੰ ਇਸ ਗੱਲ ਕਰਕੇ ਕੀ ਇਹਨਾਂ ਦੇ ਘਰੇ ਪੈਦਾ ਹੋਇਆ, ਤੂੰ ਮੇਰਾ ਚੇਲਾ। ਫੇਰ ਕਹਿੰਦੇ ਕਿ ਉਹ ਬੱਚਾ ਦੁੱਧ ਪੀ ਲੈਂਦਾ, ਮਤਲਬ ਗੁਰੂ ਰਵਿਦਾਸ ਪੀ ਲੈਂਦੇ ਆ। ਇਹ ਸਾਰੇ ਛੜਯੰਤਰ ਆ ਜਿਹੜੇ ਕੀ ਆ ਸਾਡੇ ਨਾਲ ਕੀਤੇ ਜਾਂਦੇ ਆ। ਬਾਕੀ ਆ ਤਸਵੀਰ 'ਚ ਜਿਹੜੇ ਕੀ ਆ ਗੁਰੂ ਰਵਿਦਾਸ ਦਿਖਾਏ ਜਾ ਰਹੇ ਆ, ਤੁਹਾਨੂੰ ਲੱਗਦਾ ਮੈਂ ਪਹਿਲਾਂ ਬਾਬੇ ਨਾਨਕ ਨੂੰ ਵੀ ਦੱਸਿਆ ਕਿ ਹਥਿਆਉਣ ਦੀ ਕੋਸ਼ਿਸ਼ ਕੀਤੀ, ਉਹਦੇ ਗਲ 'ਚ ਮਾਲਾਵਾਂ ਪਾਤੀਆਂ, ਕਿਉਂਕਿ ਉਹਨਾਂ ਵਰਗੀ ਕੀ ਕਿਰਤ ਇਹਨਾਂ ਤੋਂ ਕੀਤੀ ਨਹੀਂ ਜਾਂਦੀ। ਫਿਰ ਇਹ ਹਥਿਆਉਣ ਵਾਸਤੇ ਫਿਰ ਕੀ ਕਰਦੇ ਆ, ਉਹਨੂੰ ਬ੍ਰਾਹਮਣਵਾਦੀ ਲੋਕ ਕੀ ਆ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਗਲ ਦੇ ਵਿੱਚ ਮਾਲਾ ਪਾ ਦਿੰਦੇ ਆ। ਇਸ ਮਾਲਾ ਵਾਸਤੇ ਤਾਂ ਕੀ ਉਹਨਾਂ ਨੇ ਆਪ ਕਿਹਾ ਸੀ, ਰਵਿਦਾਸ ਕਹਿੰਦੇ ਮਾਥੇ ਤਿਲਕ ਹੱਥ ਜਪ ਮਾਲਾ, ਜਗ ਠਗਨੇ ਕੋ ਸਵਾਂਗ ਬਣਾਇਆ। ਉਹ ਤਾਂ ਆਪ ਕਹਿੰਦੇ ਆ ਕਿ ਕੀ ਜਗ ਨੂੰ ਠੱਗਣ ਵਾਸਤੇ ਕੀ ਹੈ ਸਵਾਂਗ ਬਣਾਇਆ ਜਾਂਦਾ, ਜਿਹੜੇ ਅੱਜ ਦੇ ਬ੍ਰਾਹਮਣਵਾਦੀ ਬਣਾਉਂਦੇ ਆ। ਤੇ ਬ੍ਰਾਹਮਣਵਾਦੀ ਸਿੱਖ ਵੀ ਕੀ ਇਹੀ ਕੁਛ ਕਰੀ ਜਾਂਦੇ ਆ। ਸਾਡੇ ਗੁਰੂ ਰਵਿਦਾਸ ਤਾਂ ਮਨ ਚੰਗਾ ਕਠੌਤੀ ਮੇ ਗੰਗਾ ਵਾਲੇ ਸੀਗੇ, ਉਹਨਾਂ ਦੀ ਕਠੌਤੀ ਦੇ ਵਿੱਚ ਵੀ ਕਹਿੰਦੇ ਕੀ ਆ ਗੰਗਾ ਸੀ। ਕਠੌਤੀ ਕਿਹੜੀ? ਜਿਹੜੇ ਦੇ ਵਿੱਚ ਮੈਂ ਕਿ ਚਮੜਾ ਜਿਹੜਾ ਕੀ ਆ ਉਹ ਸਾਫ਼ ਕੀਤਾ ਜਾਂਦਾ, ਧੋਤਾ ਜਾਂਦਾ ਸੀਗਾ, ਉਹਦੇ ਵਿੱਚ ਵੀ ਕੀ ਆ ਉਹਨਾਂ ਨੇ ਗੰਗਾ ਪ੍ਰਗਟ ਕਰਤੀ, ਮਤਲਬ ਕਿ ਉਸ ਜਲ ਨੂੰ ਵੀ ਪਵਿੱਤਰ ਕਿਹਾ। ਸਭ ਤੋਂ ਵੱਧ ਗੁਰੂ ਨਾਨਕ ਪਾਤਸ਼ਾਹ ਤੋਂ ਵੀ ਪਹਿਲਾਂ ਕਿਰਤ ਦੇ ਸਿਧਾਂਤ ਨੂੰ ਸਭ ਤੋਂ ਵੱਧ ਪ੍ਰਚਾਰਨ ਵਾਲੇ ਕੀ ਆ ਗੁਰੂ ਰਵਿਦਾਸ ਹੋਏ ਆ। ਉਹ ਕਹਿੰਦੇ ਆ ਕਰਮ ਬੰਧਨ ਮੇ ਬੰਧ ਰਹੇ ਹੋ, ਫਲ ਕੀ ਨਾ ਤਜਿਓ ਆਸ, ਕਰਮ ਮਾਨਸ ਕਾ ਧਰਮ ਹੈ, ਸਤ ਭਾਖੈ ਰਵਿਦਾਸ। ਪਰ ਅੱਜ ਦੇ ਬ੍ਰਾਹਮਣਵਾਦੀਆਂ ਨੇ ਤੇ ਉਦੋਂ ਵੀ ਕੀ ਆ ਧਰਮ ਨੂੰ ਧੰਦਾ ਬਣਾ ਰੱਖਿਆ ਸੀ, ਪਰ ਉਹਨਾਂ ਨੇ ਧੰਦੇ ਨੂੰ ਕੀ ਆ ਧਰਮ ਕਿਹਾ ਤੇ ਧੰਦੇ ਨੂੰ ਕੀ ਆ ਧਰਮ ਬਣਾ ਕੇ ਦਿਖਾਇਆ। ਉਹਨਾਂ ਨੇ ਆਪਣੇ ਕਿਰਤ ਦੇ ਨਾਲ ਹੀ ਕੀ ਆ ਰੱਬ ਨੂੰ ਪਾਇਆ ਸੀ। ਇਸੇ ਕਰਕੇ ਤਾਂ ਜਦੋਂ ਇੱਕ ਵਾਰ ਕਹਿੰਦੇ ਕੀ ਆ ਬ੍ਰਾਹਮਣ ਨੂੰ ਕਹਿੰਦੇ ਪਾਰਸ ਦੇ ਜਾਂਦਾ, ਉਹ ਕਹਿੰਦੇ ਤੁਸੀਂ ਕੀ ਆ ਗੁਰੀ ਗਿਆਨੀ ਬੰਦੇ ਹੋ, ਤੁਸੀਂ ਕਹਿੰਦੇ ਪਾਰਸ ਨਾਲ ਸੋਨਾ ਬਣਾ ਲਿਆ ਕਰੋ, ਜਿਹੜੀ ਚੀਜ਼ ਨੂੰ ਟੱਚ ਕਰਦੇ ਆ ਕਹਿੰਦੇ ਪਾਰਸ ਸੋਨਾ ਬਣਾ ਦਿੰਦਾ। ਉਹ ਕਹਿੰਦੇ ਸੋਨਾ ਤੁਸੀਂ ਬਣਾਓ ਤੇ ਤੁਸੀਂ ਭਗਤੀ 'ਚ ਲੀਨ ਰਹੋ, ਲੋਕਾਂ ਨੂੰ ਉਪਦੇਸ਼ ਦਿਓ। ਕਿਉਂ ਕਹਿੰਦੇ ਕੀ ਆ ਇੱਧਰ ਕਰਮ ਮਾ ਕੇ ਆ ਕੰਮ ਦੇ ਵਿੱਚ ਲੱਗੇ ਵੇ ਚਮੜੇ ਵਾਲੇ 'ਚ। ਉਹ ਫੜ ਕੇ ਕੀ ਆ ਉਸ ਪਾਰਸ ਨੂੰ ਪੜਛੱਤੀ 'ਚ ਰੱਖ ਦਿੰਦੇ ਆ ਤੇ ਸਾਲ ਬਾਅਦ ਜਦੋਂ ਬ੍ਰਾਹਮਣ ਕਹਿੰਦੇ ਦੁਬਾਰੇ ਆਉਂਦਾ ਤਾਂ ਕਿ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਤਾਂ ਫੇਰ ਉਹੀ ਕੰਮ ਕਰੀ ਜਾਂਦੇ ਹੋ, ਤੁਸੀਂ ਸੋਨਾ ਨਹੀਂ ਬਣਾਇਆ। ਫਿਰ ਉਹ ਆਪਣੇ ਮੂੰਹ 'ਚ ਫੜੇ ਹੋਏ ਧਾਗੇ ਦੇ ਖਿੱਤੀ ਚੋਂ ਕੀ ਆ ਜਦੋਂ ਹੱਥ ਫੇਰਦੇ ਆ ਤਾਂ ਉਹ ਫਿਰ ਕਹਿੰਦੇ ਕੀ ਆ ਸੋਨੇ ਦਾ ਬਣ ਜਾਂਦਾ। ਇਹ ਸਾਰੀਆਂ ਕਹਾਣੀਆਂ ਸਿੰਬੋਲਿਕ ਨੇ, ਮਤਲਬ ਕੀ ਹੈ ਕਿ ਉਹਨਾਂ ਨੇ ਦਲੀਲ ਨਾਲ ਹਰ ਚੀਜ਼ ਨੂੰ ਸਾਬਤ ਕੀਤਾ। ਉਸ ਤੋਂ ਰਾਜ ਘਰਾਣੇ 'ਚ ਜਿਹੜੇ ਜੰਮੇ ਲੋਕ ਹੈਗੇ, ਜਿਵੇਂ ਬੁੱਧ ਵਰਗੇ ਹੋ ਗਏ, ਹੋਰ ਹੋ ਗਏ, ਤਾਂ ਸਾਰੇ ਅਵਤਾਰ ਬਣ ਗਏ, ਇਹ ਤਾਂ ਅਵਤਾਰ ਕਹਾਏ। ਗੁਰੂ ਰਵਿਦਾਸ ਜੀ ਨੂੰ ਕੀ ਆ ਭਗਤ ਮੰਨਣ ਦੇ ਵਿੱਚ ਵੀ ਕਈਆਂ ਨੂੰ ਹਿਚਕਚਾਹਟ ਹੋਣ ਲੱਗ ਜਾਂਦੀ ਆ। ਹਾਲਾਂਕਿ ਗੁਰੂ ਰਵਿਦਾਸ ਜੀ ਕੀ ਆ ਬੁੱਧ ਨਾਲੋਂ ਕੋਈ ਗਿਆਨ 'ਚ ਘੱਟ ਨਹੀਂ ਤੇ ਰਾਮ ਨਾਲੋਂ ਸੋਚਣੀ 'ਚ ਮਰਿਆਦਾ ਦੇ ਵਿੱਚ ਕੀ ਆ ਕੋਈ ਘੱਟ ਨਹੀਂ ਹੈਗੇ। ਕ੍ਰਿਸ਼ਨ ਦੀ ਗੀਤਾ ਨਾਲੋਂ ਰਵਿਦਾਸ ਜੀ ਦੇ ਕੀ ਆ ਜਿਹੜੇ ਰਚੇ ਹੋਏ ਕੀ ਆ ਗੀਤ ਨੇ, ਮਤਲਬ ਸ਼ਲੋਕ ਨੇ, ਉਹ ਕੋਈ ਘੱਟ ਨਹੀਂ ਹੈਗੇ। ਤੇ ਬਟਿੱਟ ਕਾਹਦਾ ਯਾਰ, ਕਾਹਦੇ ਵਾਸਤੇ ਕੀ ਆ ਸ਼ਰੀਕ ਬਣਾ ਕੇ ਕੀ ਆ ਧਰਤੇ। ਇੱਕ ਬਿਆਨਾਂ 'ਚ ਘਟਨਾ ਹੁੰਦੀ ਆ ਜਿੱਥੇ ਡੇਰਾ ਬੱਲਾਂ ਦੇ ਕੀ ਆ ਮਹਾਂਪੁਰਖਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਛੇ ਮਾਗੇ ਬੰਦਿਆਂ ਵੱਲੋਂ, ਛੇ ਦੇ ਛੇ ਬੰਦੇ ਕੀ ਆ ਗੁਨਾਹਗਾਰ ਨੇ ਇਸ ਬਟਿੱਟ ਪਾਉਣ ਦੇ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉੱਥੇ ਅਟੈਕ ਕੀਤਾ ਜਾਂਦਾ ਤੇ ਰਾਮਾਨੰਦ ਦਾਸ ਜੀ ਦੀ ਜਦੋਂ ਕੀ ਆ ਉੱਥੇ ਮੌਤ ਹੋ ਜਾਂਦੀ ਆ, ਰੰਜਨ ਦਾਸ ਜੀ ਬੜੀ ਮੁਸ਼ਕਲ ਨਾਲ ਬਚਦੇ ਆ, ਸੋਲਾਂ ਬੰਦੇ ਕੀ ਆ ਉਹਦੇ 'ਚ ਜ਼ਖਮੀ ਹੁੰਦੇ ਆ। ਤੇ ਉਸ ਤੋਂ ਬਾਅਦ ਫਿਰ ਅਸੀਂ ਕੀ ਆ ਯਾਰ ਆਪਦੀਆਂ ਕੀ ਆ ਧਰਮਾਂ ਨੂੰ ਕੀ ਆ ਗੁਰੂ ਸਾਹਿਬ ਨੂੰ ਤੇ ਗੁਰੂ ਰਵਿਦਾਸ ਨੂੰ ਉਹਨਾਂ ਨਾਲੋਂ ਅੱਡ ਕਰਨ ਦੀ ਮੈਂ ਕਿਹਾ ਕੀ ਆ ਉਹ ਕਰ ਲਈ। ਉਹ ਲੋਕ ਵੀ ਮੈਨੂੰ ਤਾਂ ਗਲਤ ਲੱਗਦੇ ਆ, ਉਸ ਤੋਂ ਸਭ ਤੋਂ ਵੱਡੇ ਗਲਤ ਮੈਨੂੰ ਉਹ ਲੰਬੜਦਾਰ ਲੱਗਦੇ ਆ, ਖਾਸ ਤੌਰ ਤੇ ਐਸਜੀਪੀਸੀ ਵਾਲੇ ਜਾਂ ਜਿਹੜੇ ਕੀ ਆ ਸਿੱਖ ਆਪਦੇ ਆਪ ਨੂੰ ਕੀ ਆ ਪ੍ਰਚਾਰਕ ਮੰਨਦੇ ਆ, ਜਿਨ੍ਹਾਂ ਨੇ ਉਹ ਕੀ ਆ ਜਿਹੜਾ ਵਿਥਾ ਸੀ ਉਹ ਮਿਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਜਿਨ੍ਹਾਂ ਨੇ ਉਹਨੂੰ ਮੰਨ ਕੇ ਕੀ ਆ ਅੱਡ ਖੜਾ ਕਰ ਲਿਆ ਰਵਿਦਾਸ ਨੂੰ।
ਉਹ ਬੰਦੇ ਵੀ ਕਿਤੇ ਨਾ ਕਿਤੇ ਮੈਨੂੰ ਕੀ ਆ ਗਲਤ ਲੱਗਦੇ ਆ। ਜੇ ਤੁਹਾਨੂੰ ਗਲਤ ਲੱਗਦੇ ਆ, ਕਮੈਂਟ ਜ਼ਰੂਰ ਕਰਿਓ। ਜਾਤਾਂ ਦੀਆਂ ਕੰਧਾਂ ਤਾਂ ਸਾਡੇ ਗੁਰੂ ਰਵਿਦਾਸ ਖਤਮ ਕਰਨ ਦੀ ਗੱਲ ਕਰਦੇ ਸੀ, ਤਾਂ ਹੀ ਤਾਂ ਉਹ ਕਹਿੰਦੇ ਸੀ ਜਾਤ ਜਾਤ ਮੇ ਜਾਤ ਹੈ ਜੋ ਕੇਤਨ ਕੇ ਪਾਤ, ਰੈਦਾਸ ਮਨੁੱਖ ਨਾ ਜੁੜ ਸਕੈ ਜਬ ਤੱਕ ਜਾਤੀ ਨਾ ਜਾਤ। ਜਦੋਂ ਤੱਕ ਸਾਡੇ ਜਾਤਾਂ ਦੇ ਮਾਕੇ ਖਤਮ ਨਹੀਂ ਨਾ ਹੁੰਦੇ ਦਿਮਾਗ ਚੋਂ, ਜਿਵੇਂ ਕੇਲੇ ਦੇ ਕਹਿੰਦੇ ਛਿਲਕੇ ਅਸੀਂ ਲਾਹੀ ਜਾਂਦੇ ਤੇ ਵਿੱਚੋਂ ਕੁਝ ਨਹੀਂ ਬਚਦਾ, ਓਨਾ ਚਿਰ ਕੀ ਆ ਇਹ ਜਾਤਾਂ ਕਾਇਮ ਰਹਿਣਗੀਆਂ ਜਿੰਨਾ ਚਿਰ ਕੀ ਆ ਅਸੀਂ ਉਹਨਾਂ ਗੱਲਾਂ ਨੂੰ ਸਮਝਦੇ ਨਹੀਂ। ਇਸੇ ਕਰਕੇ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਯਾਰ, ਸਾਥ ਦਿਓ, ਬੇਗਮਪੁਰ 'ਚ ਖੜੀਆਂ ਕੀਤੀਆਂ ਜਾਤ ਦੀਆਂ ਕੰਧਾਂ ਨੂੰ ਅਸੀਂ ਢਾਹ ਸਕੀਏ। ਹਿੰਦੂਆਂ ਨੂੰ ਬ੍ਰਾਹਮਣਵਾਦੀਆਂ ਨੇ ਜਿਹੜਾ ਮਨੁੱਖਤਾ ਤੋਂ ਪਾੜ ਰੱਖਿਆ ਤੇ ਸਿੱਖਾਂ ਨੂੰ ਜੱਟਵਾਦ ਨੇ ਜਿਹੜਾ ਪਾੜ ਰੱਖਿਆ, ਉਸ ਪਾੜੇ ਨੂੰ ਅਸੀਂ ਕੀ ਆ ਮਿਟਾ ਸਕੀਏ। ਗੁਰੂ ਰਵਿਦਾਸ ਨੇ ਉਹ ਕੀ ਆ ਸਾਨੂੰ ਰਾਹ ਦਿਖਾਇਆ ਜਿਹੜਾ ਚਮਾਰ ਤੋਂ ਕੀ ਆ ਰੱਬ ਬਣਨ ਤੱਕ ਲੈ ਕੇ ਜਾਂਦਾ। ਜੇ ਅਸੀਂ ਇਹ ਗੱਲ ਸਮਝਦੇ ਹਾਂ ਤਾਂ ਫੇਰ ਹੀ ਅਸੀਂ ਗੁਰੂ ਰਵਿਦਾਸ ਦਾ ਉਹ ਸ਼ਲੋਕ ਗੁਣਗੁਣਾ ਸਕਦੇ ਹਾਂ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਕ ਕਟਕ ਜਲ ਤਰੰਗ ਜੈਸਾ। ਮੈਂ ਬੇਗਮਪੁਰੇ ਦਾ ਸੁਪਨਾ ਲੈਣ ਵਾਲਾ ਚਮਾਰ ਆ ਤੇ ਮੈਨੂੰ ਰੱਬ ਦੀ ਵੀ ਜਾਤ ਪਤਾ ਲੱਗ ਗਈ ਤੇ ਰੱਬ ਦੀ ਜਾਤ ਦੱਸੀ ਆ ਮੈਨੂੰ ਬ੍ਰਾਹਮਣਵਾਦੀਆਂ ਨੇ, ਕਿਉਂਕਿ ਬ੍ਰਾਹਮਣਵਾਦੀ ਕਹਿੰਦੇ ਚਮੜੇ ਦਾ ਕੰਮ ਕਰਨ ਵਾਲਾ ਜਿਹੜਾ ਬੰਦਾ ਉਹ ਕਹਿੰਦਾ ਚਮਾਰ ਹੁੰਦਾ। ਤੇ ਸਭ ਤੋਂ ਵੱਧ ਚਮੜੇ ਦੀ ਘਾੜਤ ਨਾਲ ਕੀ ਆ ਜਿਹੜਾ ਇਨਸਾਨਾਂ ਨੂੰ ਜਾਨਵਰਾਂ ਨੂੰ ਘੜਦਾ ਉਹ ਕੌਣ ਆ? ਪਰਮਾਤਮਾ। ਤਾਂ ਫਿਰ ਪਰਮਾਤਮਾ ਦੀ ਜਾਤ ਵੀ ਚਮਾਰ ਹੀ ਹੋਈ ਨਾ। ਚਮਾਰ ਕਿਹੜਾ? ਚੱਚੇ ਤੋਂ ਚੰਮ, ਮੰਮੇ ਨੂੰ ਕੰਨਾ ਮਾਸ ਤੇ ਰਾਰੇ ਤੋਂ ਰਕਤ। ਇਹਨਾਂ ਤਿੰਨਾਂ ਚੀਜ਼ਾਂ ਦਾ ਹਰੇਕ ਇਨਸਾਨ ਬਣਿਆ, ਪਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਜਦੋਂ ਬੰਦਾ ਰਹਿ ਜਾਂਦਾ ਤਾਂ ਉਹ ਚਮਾਰ ਰਹਿ ਜਾਂਦਾ। ਪਰ ਸਾਡੇ ਗੁਰੂ ਰਵਿਦਾਸ ਜੀ ਚਮਾਰ ਤੋਂ ਕੀ ਆ ਰੱਬ ਬਣੇ। ਉਹਨਾਂ ਦੇ ਸਫ਼ਰ ਦੀ ਗੱਲ ਕਰਨੀ ਆ ਤੇ ਬੇਗਮਪੁਰਾ ਜਿਹੜਾ ਉਹਨਾਂ ਦਾ ਸੁਪਨਾ ਸੀ, ਜਿਹੜਾ ਕੀ ਆ ਸਾਡਾ ਸਾਰਿਆਂ ਦਾ ਸੁਪਨਾ, ਉਸ ਬੇਗਮਪੁਰੇ ਦੇ ਵਿੱਚੋਂ ਜਾਤ ਦੀਆਂ ਧਰਮ ਦੀਆਂ ਸਾਰੀਆਂ ਕੰਧਾਂ 'ਚ ਸਿੱਟਣ ਵਾਸਤੇ ਮਦਦ ਕਰਿਓ ਤੇ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਗੁਰੂ ਰਵਿਦਾਸ ਜੀ ਤੇ ਕੀ ਆ ਸਿੱਖ ਗੁਰੂਆਂ ਦੇ ਵਿਚਾਲੇ ਜਿਹੜੀ ਬਟਿੱਟ ਪਾਈ ਵੀ ਆ ਨਾ ਅੱਜ ਦੇ ਲੰਬੜਦਾਰਾਂ ਨੇ, ਉਹਨੂੰ ਖਤਮ ਕਰਨ ਵਾਸਤੇ ਵੀ ਕੀ ਆ ਮਦਦ ਕਰਿਓ ਇਹਨੂੰ ਸ਼ੇਅਰ ਕਰਕੇ। ਬ੍ਰਾਹਮਣਵਾਦੀਆਂ ਦੇ ਮੂੰਹ ਤੇ ਚਪੇੜ ਪਹਿਲਾਂ ਕਿਵੇਂ ਮਾਰਦੇ ਆ ਰਵਿਦਾਸ ਜੀ? ਉਹ ਕਹਿੰਦੇ ਰੈਦਾਸ ਬ੍ਰਾਹਮਣ ਮਤ ਪੂਜੀਏ ਜੇ ਹੋਵੇ ਗੁਣਹੀਨ, ਪੂਜੀਏ ਚਰਨ ਚੰਡਾਲ ਕੇ। ਬ੍ਰਾਹਮਣਾਂ ਦੇ ਲੱਗੀਆਂ ਮਿਰਚਾਂ ਇਹ ਸੁਣ ਕੇ ਤੇ ਬ੍ਰਾਹਮਣਾਂ ਨੇ ਫਿਰ ਕਹਿੰਦੇ ਕਾਸ਼ੀ 'ਚ।